ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜਥੇਦਾਰ ਜਗਰੂਪ ਸਿੰਘ ਸੇਖਵਾਂ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਦੀ ਯੋਗ ਰਹਿਨੁਮਾਈ ਹੇਠ ਹਰਚੋਵਾਲ ਤੋਂ ਡੱਲਾ ਮੋੜ, ਬਲਵੰਡਾ, ਬੁੱਢਾ ਬਾਲਾ, ਕਥਾਣਾ, ਫੁੱਲੜਾ, ਧੁੱਸੀ ਬੰਨ੍ਹ ਦੇ ਵੱਖ-ਵੱਖ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਬਲਾਕ ਪ੍ਰਧਾਨ, ਪੰਚ, ਸਰਪੰਚ ਅਤੇ ਆਪ ਦੇ ਸਮੂਹ ਵਰਕਰ ਹਾਜ਼ਰ ਸਨ। ਆਓ ਵਿਖਾਉਂਦੇ ਹਨ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ APJ news Punjab, bureau chief Jaspal Chandan, ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਰਿਪੋਰਟ।
ਵੀਰੇ, ਦੇਖਿਓ ਮਾੜਾ ਜਿਹਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੇਰੇ ਵੀਰ ਸਾਈਡ ਤੇ ਹੋ ਜਾਓ ਭਾਜੀ, ਉਹਨਾਂ ਨੂੰ ਅੱਗੇ ਆਉਣ ਦਿਓ ਤਾਂ ਕਿ ਰਾਹ ਮਿਲ ਸਕੇ ਤੇ ਜਲਦੀ ਉਹ ਆਪਣੇ ਸਟੇਜ ਤੇ ਆਉਣ।
ਆਮ ਆਦਮੀ ਪਾਰਟੀ ਦੇ ਦਿਲਾਂ ਦੀ ਧੜਕਣ, ਸਾਡੀਆਂ ਦੇ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਪਲੈਨਿੰਗ ਬੋਰਡ ਦੇ ਚੇਅਰਮੈਨ, ਹਲਕਾ ਇੰਚਾਰਜ।
ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਸਾਡੇ ਚੇਅਰਮੈਨ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ, ਉਹਨਾਂ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ, ਸਾਡੇ ਚੇਅਰਮੈਨ ਸਾਹਿਬਾਨ ਵੀ ਨੇ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬਾਨ ਨੇ, ਬਲਾਕ ਪ੍ਰਧਾਨ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹ ਜਿਹੜੀ ਘੜੀ ਹੈ, ਬੜੀ ਇਤਿਹਾਸਕ ਘੜੀ ਹੈ। ਇਹ ਸੜਕ ਜਿਹੜੀ ਹੈ, ਬਹੁਤ ਦੇਰ ਤੋਂ ਧੁੱਸੀ ਵਾਲੀ ਸੜਕ ਜਿਹੜੀ ਬਣਨ ਵਾਲੀ ਸੀ ਔਰ ਇਸ ਦੀ ਲੰਬਾਈ ਕਰੀਬ, ਬਹੁਤ ਲੰਬੀ ਸੜਕ ਹੈ, 24 ਕਿਲੋਮੀਟਰ ਦੇ ਕਰੀਬ ਇਸ ਦੀ ਲੰਬਾਈ ਹੈ ਔਰ ਜਿਸ ਤੇ ਕਰੀਬ 12 ਕਰੋੜ ਰੁਪਈਆ ਜਿਹੜਾ ਲਗਭਗ ਉਹ ਖਰਚ ਆਣਾ ਹੈ। ਸੋ ਇਹ ਬਹੁਤ ਜਲਦੀ ਜਿਹੜੀ ਅੱਜ ਨੀਂਹ ਪੱਥਰ ਰੱਖ ਦਿੱਤਾ ਗਿਆ ਤੇ 5-6 ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਜਿਹੜੀ ਤਿਆਰ ਹੋ ਜਾਏਗੀ ਔਰ ਸਾਡੇ ਹਲਕੇ ਦੇ ਸਾਰੇ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਏਗੀ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕੇਜਰੀਵਾਲ ਸਾਹਿਬ ਜੀ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਜੋ ਬਹੁਤ ਵਿਸ਼ਾਲ ਉਪਰਾਲਾ ਕੀਤਾ ਜਾ ਰਿਹਾ ਹੈ, ਉਹਨਾਂ ਦਾ ਕੋਟਨ ਕੋਟਾਨ ਧੰਨਵਾਦ ਔਰ ਸਾਡੇ ਵਰਕਰ ਸਾਥੀਆਂ ਦਾ ਧੰਨਵਾਦ, ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮੈਂ ਜੇਕਰ ਮੈਂਬਰ ਪਾਰਲੀਮੈਂਟ ਵੀ ਬਣਿਆ ਤੇ ਸਾਡੇ ਸਾਥੀਆਂ ਨੇ, ਹਰਗੋਬਿੰਦਪੁਰ ਤੋਂ ਐਮਐਲਏ ਸਾਹਿਬ, ਸਾਡੇ ਜਿੰਨੇ ਵੀ ਸਰਪੰਚ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ ਔਰ ਸਾਰੇ, ਦਲਜੀਤ ਜੀ ਮੇਰੇ ਨਾਲ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਉਸ ਮਿਹਨਤ ਸਦਕਾ ਜਗਰੂਪ ਜੀ ਦਾ ਵੀ ਏਰੀਆ ਜਿਹੜਾ ਬਿਲਕੁਲ ਨਾਲ ਦਾ ਸੀ ਤੇ ਇਹਨਾਂ ਨੂੰ ਵੀ ਅਸੀਂ ਬਿਲਕੁਲ ਬਹੁਤ, ਇਹਨਾਂ ਨੇ ਮਿਹਨਤ ਕੀਤੀ, ਅਸੀਂ ਇਹਨਾਂ ਨੂੰ ਕਾਫੀ ਪਰੇਸ਼ਾਨ ਕੀਤਾ। ਸੋ ਹਾਂ, ਬਿਲਕੁਲ। ਸੋ ਮੈਂ ਬਹੁਤ ਰਿਣੀ ਹਾਂ। ਸੋ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਹਲਕਾ ਨਿਵਾਸੀਆਂ ਨੂੰ ਤੇ ਸਾਰਿਆਂ ਨੂੰ ਕਿ ਜਿਹੜੀ ਸੜਕ ਹੈ ਵਧੀਆ ਬਣੇ ਤੇ ਤੁਹਾਡੇ ਸਾਰਿਆਂ ਲਈ ਲਾਹੇਵੰਦ ਸਾਬਤ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਵਾ ਹੋਰ ਵੀ ਅੱਜ ਉਦਘਾਟਨ ਕਰਦੇ ਹੋ?
ਹਾਂ, ਨਹੀਂ, ਅੱਜ ਇਸ ਤੋਂ ਪਹਿਲਾਂ ਇੱਕ ਉਦਘਾਟਨ ਅਸੀਂ ਹਰਚੋਵਾਲ ਤੋਂ ਕਾਦੀਆਂ ਜਿਹੜਾ, ਉਹ ਆਲਰੇਡੀ ਕਰਕੇ ਆਏ ਹਾਂ ਤੇ ਉੱਥੇ ਸੜਕ ਦੀ ਲੰਬਾਈ ਜਿਹੜੀ ਉਹ ਵੀ 12 ਕਿਲੋਮੀਟਰ ਦੇ ਕਰੀਬ ਹੈ ਤੇ ਉਸ ਦੀ ਲਾਗਤ ਜਿਹੜੀ ਹੈ 8 ਕਰੋੜ 30 ਲੱਖ ਹੈ। ਸੋ ਉਹ ਵੀ ਜਿਹੜੀ ਸੜਕ ਹੈ ਪਿਛਲੇ 20 ਸਾਲ ਤੋਂ ਉਹ ਤਾਂ ਖਰਾਬ ਪਈ ਸੀ, ਉਹ ਵੀ ਇੱਕ ਇਤਿਹਾਸਕ ਜਿਹੜਾ ਕੰਮ ਹੋਇਆ। Thank you.
ਸਭ ਤੋਂ ਪਹਿਲੋਂ ਤੇ MP ਸਾਹਿਬ ਦਾ, ਡਾਕਟਰ ਰਾਜ ਕੁਮਾਰ ਚੱਬੇਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਹ ਜਿਹੜਾ ਧੁੱਸੀ ਸੜਕ ਦੀ ਰਿਪੇਅਰ ਆ ਔਰ ਜਿੰਨੀਆਂ ਬੇਟ ਇਲਾਕੇ ਦੀਆਂ ਸੜਕਾਂ ਨੇ, ਅੱਜ ਉਹਨਾਂ ਦਾ ਇਹਨਾਂ ਨੇ ਉਦਘਾਟਨ ਕੀਤਾ। ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਔਰ ਇਹ ਸੜਕਾਂ ਬਹੁਤ ਹੀ ਲੰਬੇ ਸਮੇਂ ਤੋਂ ਜਿਹੜੀਆਂ ਨੇ ਖਰਾਬ ਸਨ, ਬਹੁਤ ਖਸਤਾ ਹਾਲਤ ਸੀ ਔਰ ਕਾਫੀ ਸੜਕ ਹਾਦਸੇ ਜਿਹੜੇ ਆ ਲੋਕ ਉਹਨਾਂ ਦਾ ਸ਼ਿਕਾਰ ਹੋਏ ਨੇ। ਸੋ ਇਹ ਸੜਕਾਂ ਬਣਨ ਦੇ ਨਾਲ ਇਲਾਕੇ ਦੇ ਵਿੱਚ ਇੱਕ ਬੜਾ ਵਧੀਆ ਜਿਹੜਾ ਵਾ ਉਹ ਸਮਾਂ ਜਿਹੜਾ ਲੋਕਾਂ ਲਈ ਆਏਗਾ, ਕਿਉਂਕਿ ਇਹ ਸਾਡੀ ਗੰਨੇ ਦੀ ਬੈਲਟ ਆ ਔਰ ਟਰਾਲੀਆਂ ਜਿਹੜੀਆਂ ਨੇ ਧੁੱਸੀ ਤੋਂ ਲੰਘਦੀਆਂ ਨੇ ਔਰ ਜਦੋਂ ਸੜਕਾਂ ਖਰਾਬ ਹੁੰਦੀਆਂ ਤਾਂ ਪਲਟਣ ਦਾ ਖਤਰਾ ਹੁੰਦਾ। ਸਕੂਲਾਂ ਦੇ ਬੱਚੇ ਸਾਡੇ ਉੱਧਰ ਪੜ੍ਹਦੇ ਆ, ਵੱਡੀਆਂ ਬੱਸਾਂ ਜਿਹੜੀਆਂ ਸਕੂਲ ਦੀਆਂ ਲੰਘਦੀਆਂ ਨੇ। ਸੋ ਬੜਾ ਇਹ ਜਿਹੜੀ ਧੁੱਸੀ ਆ, ਇਹ ਬੇਟ ਇਲਾਕੇ ਦੀ ਲਾਈਫ ਲਾਈਨ ਸੜਕ ਆ ਔਰ ਇਹਦਾ ਜਿਹੜਾ ਵਾ ਇਹਦੀ ਹਾਲਤ ਖਰਾਬ ਹੋਣੀ ਜਿਹੜਾ ਵਾ ਉਹ ਇਲਾਕੇ ਲਈ ਇੱਕ ਕੋਹੜ ਦੀ ਤਰ੍ਹਾਂ ਸੀ। ਸੋ ਇਹਨੂੰ ਜਿਹੜੀ ਆ ਇਹਦੀ ਜਿਹੜੀ ਰਿਪੇਅਰ ਆ ਉਹ MP ਸਾਹਿਬ ਨੇ ਅੱਜ ਇਹਨਾਂ ਦੇ ਯਤਨਾਂ ਸਦਕਾ ਜਿਹੜਾ ਇਹ ਸਾਰੇ ਕੰਮ ਹੋ ਰਹੇ ਆ। ਮੈਂ ਇਹਨਾਂ ਦਾ ਔਰ ਸਾਡੇ ਇਲਾਕੇ 'ਚ ਵੀ MP ਬਣ ਕੇ ਪਹਿਲੀ ਵਾਰ ਆਏ ਨੇ, ਮੈਂ ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਇਹ